ਹਾਂਜੀ, ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ ਅਰਪਨ ਜੌਨ ਆ ਔਰ ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ ਕਿ ਕੱਲ ਮੇਰੇ ਵੱਲੋਂ ਇੱਕ ਵੀਡੀਓ ਮੈਂ ਅਪਲੋਡ ਕੀਤੀ ਸੀ, ਜਿਹੜੀ ਕਿ ਮਸੀਹ ਕੌਮ ਦੇ ਜਿਹੜੇ ਗਦਾਰ ਲੀਡਰ ਆ ਉਹਨਾਂ ਦੇ ਖਿਲਾਫ ਉਹ ਵੀਡੀਓ ਅਪਲੋਡ ਕੀਤੀ ਸੀ ਕਿ ਕਿਵੇਂ ਉਹ ਮਸੀਹ ਕੌਮ ਨੂੰ ਜਿਹੜੇ ਲੁੱਟ ਰਿਹਾ ਲੁਟੇਰੇ, ਉਹਨਾਂ ਦਾ ਸਾਥ ਦੇ ਰਹੇ ਆ। ਔਰ ਉਸੇ ਵੀਡੀਓ ਦੇ ਜਵਾਬ ਦੇ ਵਿੱਚ ਅੱਜ ਉਹਨਾਂ ਲੀਡਰਾਂ ਨੇ ਇਕੱਠੇ ਹੋ ਕੇ ਇੱਕ ਵੀਡੀਓ ਜਵਾਬ ਦੇ ਵਿੱਚ ਪਾਈ। ਉਹ ਸਭ ਤੋਂ ਪਹਿਲਾਂ ਤੇ ਉਸ ਵੀਡੀਓ ਦੇ ਵਿੱਚ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੀ ਕਿ ਜਿਹੜਾ ਇਹਨਾਂ ਦਾ ਹੀ ਬੰਦਾ ਉਹ ਵੀਡੀਓ ਬਣਾ ਰਿਹਾ, ਉਹ ਇਹਨਾਂ ਤੋਂ ਇਹ ਸਵਾਲ ਪੁੱਛ ਰਿਹਾ ਜਿਹੜਾ ਮੈਂ ਉਸ ਵੀਡੀਓ ਦੇ ਵਿੱਚ ਪੁੱਛਿਆ ਸੀ ਕਿ ਜਿਹੜਾ ਪੰਦਰਾਂ ਪੰਦਰਾਂ ਸੌ ਰੁਪਈਆ ਲੈ ਰਿਹਾ ਲੁੱਟਣ ਦਾ, ਲੁੱਟ ਰਿਹਾ ਪੰਦਰਾਂ ਪੰਦਰਾਂ ਸੌ ਰੁਪਈਆ ਲੈ ਕੇ ਮਸੀਹ ਕੌਮ ਨੂੰ, ਕੀ ਇਹ ਸਹੀ ਆ? ਔਰ ਉਸ ਗੱਲ ਦਾ ਇਹਨਾਂ ਦੇ ਕੋਲੇ ਕੋਈ ਵੀ ਜਵਾਬ ਨਹੀਂ ਆ। ਉਹ ਗੱਲ ਨੂੰ ਇੱਧਰ ਉੱਧਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਕਿ ਇੱਥੇ ਇੱਦਾਂ ਕੀਤਾ ਜਾਂਦਾ, ਉੱਦਾਂ ਕੀਤਾ ਜਾਂਦਾ ਉਹਨਾਂ ਦੇ ਨਾਲ, ਉਹ ਗੱਲ ਨੂੰ, ਉਹ ਮੈਟਰ ਨੂੰ ਇਹਨੇ ਜਮਾਂ ਦਬਾ ਦਿੱਤਾ, ਉਹਦਾ ਬਿਲਕੁਲ ਜਵਾਬ ਨਹੀਂ ਦਿੱਤਾ ਇਹਨਾਂ ਤਿੰਨਾਂ ਲੀਡਰਾਂ ਨੇ। ਤੇ ਉਸ ਗੱਲ ਦਾ ਇਹਨੂੰ ਬਿਲਕੁਲ ਵੀ ਜਵਾਬ ਨਹੀਂ ਆਇਆ ਇਹਨਾਂ ਤਿੰਨਾਂ ਲੀਡਰਾਂ ਨੂੰ ਹੀ। ਉਹ ਗੱਲ ਨੂੰ ਇੱਧਰ ਉੱਧਰ ਕਰਕੇ ਮਸੀਂ ਭੱਜੇ ਉਸ ਗੱਲ ਤੋਂ। ਤੇ ਦੂਸਰੀ ਗੱਲ, ਤੁਸੀਂ ਕੀ ਉਹ ਵੀਡੀਓ ਦੇ ਵਿੱਚ ਬੋਲ ਰਹੇ ਹੋ ਕਿ ਸਾਡੇ ਨਾਲ ਇਹਨਾਂ ਦੇ ਸੀਨੀਅਰ ਗੱਲ ਕਰਨ, ਇਹਨਾਂ ਦੇ ਸੀਨੀਅਰ ਸਾਨੂੰ ਆ ਕੇ ਸਵਾਲ ਪੁੱਛਣ ਅਗਰ ਕੋਈ ਪੁੱਛਣਾ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਪੰਜਾਬੀ ਦੇ ਵਿੱਚ ਕਿ ਤੁਹਾਡੀ ਇੰਨੀ ਔਕਾਤ ਨਹੀਂ ਹੈਗੀ ਦੋ ਟਕੇ ਦੇ ਲੀਡਰਾਂ ਦੀ ਕਿ ਸਾਡੇ ਸੀਨੀਅਰ ਤੁਹਾਡੇ ਨਾਲ ਗੱਲ ਕਰਨ, ਉਹ ਤੁਹਾਡੇ ਸਾਹਮਣੇ ਬੈਠ ਕੇ ਜਾਂ ਉਹ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲ ਕਰਨ, ਕਿਉਂਕਿ ਉਹ ਚੋਰਾਂ ਦੇ ਨਾਲ ਕਿਉਂ ਗੱਲ ਕਰਨ? ਤੁਸੀਂ ਲੁਟੇਰਿਆਂ ਦਾ, ਚੋਰਾਂ ਦਾ ਸਾਥ ਦੇ ਰਹੇ ਹੋ ਤੇ ਤੁਸੀਂ ਉਹ ਹੱਕ ਗਵਾ ਚੁੱਕੇ ਹੋ ਕਿ ਉਹ ਤੁਹਾਡੇ ਨਾਲ ਗੱਲ ਕਰਨ। ਤੁਹਾਡੀ ਇੰਨੀ ਔਕਾਤ ਨਹੀਂ ਆ ਕਿ ਸਾਡੇ ਸੀਨੀਅਰ ਤੁਹਾਡੇ ਨਾਲ ਗੱਲ ਕਰਨ। ਤੇ ਫਿਰ ਤੁਸੀਂ ਤੀਸਰੀ ਗੱਲ ਇਹ ਆ ਕਿ ਤੁਸੀਂ ਵਾਰ-ਵਾਰ ਬੋਲ ਰਹੇ ਹੋ ਇੱਕ ਬੱਚਾ ਸਾਨੂੰ ਸਵਾਲ ਕਰ ਰਿਹਾ, ਬੱਚਾ ਸਾਨੂੰ ਸਵਾਲ ਕਰ ਰਿਹਾ। ਮੈਂ ਤੁਹਾਨੂੰ ਇਹ ਗੱਲ ਸਮਝਾਉਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਮੈਂ ਤੇ ਫਿਰ ਵੀ ਥੋੜ੍ਹੀ ਏਜ ਦੇ ਵਿੱਚ ਆ, ਸਤਾਰਾਂ ਅਠਾਰਾਂ ਸਾਲ ਦੀ ਏਜ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਰਿਹਾ, ਪਰ ਤਿਆਰ ਹੋ ਜਾਓ, ਤੁਸੀਂ ਜੋ ਕਰ ਰਹੇ ਹੋ ਨਾ, ਇਹ ਘਾਣ ਕਰ ਰਹੇ ਹੋ ਨਾਲ ਸਾਰੇ ਰਲ ਮਿਲ ਕੇ ਮਸੀਹ ਕੌਮ ਦਾ। ਤੁਹਾਨੂੰ ਦਸ ਦਸ ਸਾਲ ਦੇ ਬੱਚਿਆਂ ਨੇ ਉੱਠ ਕੇ ਸਵਾਲ ਪੁੱਛਣੇ ਆ, ਜੁੱਤੀਆਂ ਮਾਰਨੀਆਂ ਜੋ ਤੁਸੀਂ ਕਰ ਰਹੇ ਹੋ, ਮਸੀਹ ਕੌਮ ਨੂੰ ਲੁੱਟ ਰਹੇ ਹੋ, ਲੁਟੇਰਿਆਂ ਦਾ ਸਾਥ ਦੇ ਰਹੇ ਹੋ ਕਿ ਇਹ ਆ ਸਾਡੇ ਮਸੀਹ ਕੌਮ ਦੇ ਲੀਡਰ ਜਿਹੜੇ ਲੁਟੇਰਿਆਂ ਦਾ ਸਾਥ ਦੇ ਰਹੇ। ਦਸ ਦਸ ਸਾਲ ਦੇ, ਪੰਜ ਪੰਜ ਸਾਲ ਦੇ ਬੱਚਿਆਂ ਨੇ ਅੱਗੇ ਜਾ ਕੇ ਉੱਠ ਕੇ ਤੁਹਾਡੇ ਨਾਲ ਇਹ ਗੱਲਾਂ ਕਰਨੀਆਂ, ਤੁਹਾਡੇ ਅੱਗੇ ਸਵਾਲ ਰੱਖਣੇ ਆ, ਤੇ ਤਿਆਰ ਹੋ ਜਾਓ। ਔਰ ਤੁਸੀਂ ਵਾਰ-ਵਾਰ ਇਹ ਕਹਿ ਰਹੇ ਹੋ ਕਿ ਛੋਟਾ ਜਿਹਾ ਬੱਚਾ, ਛੋਟਾ ਜਿਹਾ ਬੱਚਾ, ਤੁਸੀਂ ਮੈਨੂੰ ਫਿਜ਼ੀਕਲੀ ਆਪਣੇ ਆਪ ਤੋਂ ਕਮਜ਼ੋਰ ਸਮਝ ਰਹੇ ਹੋ ਤੇ ਇਹ ਭੁਲੇਖਾ ਨਾ ਰੱਖਿਆ ਜੇ। ਮੈਂ ਇਕੱਲਾ ਨਹੀਂ ਆ, ਅਸੀਂ ਇੱਕ ਐਸੋਸੀਏਸ਼ਨ ਆ, R M S Maha Abhishek ਇੱਕ ਐਸੋਸੀਏਸ਼ਨ ਆ ਔਰ ਸਾਡੇ ਨਾਲ ਚਾਰ ਹਜ਼ਾਰ ਚਰਚ ਜੁੜੇ ਹੋਏ ਆ ਔਰ ਪੰਜ ਸੌ ਬੰਦਾ ਜਿਹੜਾ ਇਕੱਲਾ ਉਹ ਮੇਰੇ ਚਰਚ ਦੇ ਅੰਦਰ, ਮੇਰੇ ਫਾਦਰ ਦੇ ਚਰਚ ਦੇ ਅੰਦਰ ਆਉਂਦਾ ਆ ਔਰ ਚਾਰ ਹਜ਼ਾਰ ਚਰਚ ਸਾਡੇ ਨਾਲ ਆ, ਜਿਹਦੇ ਵਿੱਚ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀਆਂ ਮਿਨਿਸਟਰੀਆਂ ਵੀ ਸਾਡੇ ਨਾਲ ਆ। ਤੇ ਔਰ ਤੁਸੀਂ ਸਾਰੇ ਜਣੇ ਆ ਜਿਹੜੇ ਹੈਗੇ ਜੇ ਲੀਡਰ ਇੱਧਰ ਉੱਧਰ ਦੇ ਮਿਲਾ ਕੇ ਵੀਹ ਪੱਚੀ ਤੀਹ ਜ- ਜਣੇ ਬੰਨੇ ਆ ਤੇ ਸਾਡੇ ਨਾਲ ਚਾਰ ਹਜ਼ਾਰ ਇਕੱਲੀਆਂ ਚਰਚਾਂ ਹੀ ਚਰਚਾਂ ਹੈ।
ਸੋ ਫਿਜ਼ੀਕਲੀ ਮੈਨੂੰ ਕਮਜ਼ੋਰ ਨਾ ਸਮਝਿਆ ਜੇ। ਦਾਊਦ ਵੀ ਸੀ ਜਿਹੜਾ, ਉਹ ਛੋਟਾ ਜਿਹਾ ਸੀ ਜਦੋਂ ਗੋਲੀਅਤ ਦੇ ਨਾਲ ਲੜਨ ਗਿਆ ਸੀ ਤੇ ਗੋਲੀਅਤ ਨੂੰ ਉਹਨੇ ਧੂਲ ਚ ਚਟਾ ਦਿੱਤੀ ਸੀਗੀ। ਤੇ ਫਿਰ ਤੁਸੀਂ ਵਾਰ-ਵਾਰ ਇੱਧਰ ਉੱਧਰ ਦੀਆਂ ਗੱਲਾਂ, ਫਾਲਤੂ ਗੱਲਾਂ ਬੋਲ ਰਹੇ ਹੋ, ਟੀਕਾ ਟਿੱਪਣੀ ਕਰ ਰਹੇ ਹੋ, ਇਹ ਇੱਦਾਂ ਦੇ ਆ, ਉੱਦਾਂ ਦੇ ਆ। ਤੇ ਦੂਸਰੇ ਦੀ ਸ਼ਕਲ ਦੇ ਉੱਤੇ ਕੰਪਲੀਮੈਂਟ ਕਰਨ ਤੋਂ ਪਹਿਲਾਂ ਤੁਸੀਂ ਜਿੰਨੇ ਵੀ ਜਣੇ ਹੈਗੇ ਸਾਰੇ ਆਪਣੀਆਂ ਸ਼ਕਲਾਂ ਚੈੱਕ ਕਰੋ ਕਿ ਤੁਹਾਡੀਆਂ ਸ਼ਕਲਾਂ ਕਿੱਦਾਂ ਦੀਆਂ ਹੈਗੀਆਂ ਆ, ਠੀਕ ਆ। ਫਿਰ ਆਪਣਾ ਮੂੰਹ ਦੇਖ ਕੇ ਫਿਰ ਦੂਜਿਆਂ ਦੇ ਉੱਤੇ ਕੋਈ ਕੰਪਲੀਮੈਂਟ ਕਰਿਆ ਕਰੋ। ਤੇ ਪੀਟਰ ਬੁਲੰਦਪੁਰੀਆ ਜਿਹੜਾ, ਮੈਂ ਇਹ ਗੱਲ ਤੈਨੂੰ ਡਾਇਰੈਕਟ ਕਹਿਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਆਪਣੀ ਗੱਲ ਕਰੋ। ਤੁਸੀਂ ਤੁਹਾਡੀ ਇੰਨੀ ਔਕਾਤ ਨਹੀਂ ਆ ਕਿ ਤੁਸੀਂ ਸਾਡੇ ਖਿਲਾਫ ਬੋਲੋ, ਸਾਡੇ ਨਾਲ ਗੱਲ ਕਰੋ, ਸਾਡੇ ਸੰਤਾਂ ਦੇ ਖਿਲਾਫ ਬੋਲੋ। ਇਹ ਪੰਜ ਪੰਜ ਸੌ ਪਿੱਛੇ, ਹਜ਼ਾਰ ਹਜ਼ਾਰ ਪਿੱਛੇ ਭੱਜਣ ਵਾਲੇ ਹੁਣ ਸਾਨੂੰ ਸਵਾਲ ਕਰਨਗੇ। ਪੀਟਰ ਬੁਲੰਦਪੁਰੀਆ, ਜੇ ਅਸੀਂ ਨੰਗਾ ਕਰਨ ਤੇ ਆ ਗਏ ਨਾ ਤੇ ਫਿਰ ਐਦਾਂ ਕਰਾਂਗੇ, ਸਾਡੇ ਕੋਲ ਸਬੂਤ ਆ। ਜੇ ਸੰਤ ਮਾਹੀ ਜੀ ਯਾਦ ਆ ਤੈਨੂੰ? ਸਾਰੇ ਸਕਰੀਨਸ਼ਾਟ, ਤੇਰੀਆਂ ਰਿਕਾਰਡਿੰਗਾਂ, ਇੱਕ ਇੱਕ ਸਾਰਾ ਕੁਝ ਪਿਆ ਆ ਸਾਡੇ ਕੋਲ ਵਿਦ the evidence. ਅਗਰ ਲੋੜ ਪੈ ਗਈ ਤੇ ਤੁਹਾਨੂੰ ਪਬਲਿਕਲੀ ਇਹੋ ਜਿਹਾ ਨੰਗਾ ਕਰਾਂਗੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਬਚੋਗੇ ਤੁਸੀਂ। ਔਰ ਫਿਰ JohnKotli ਜੀ, ਤੁਸੀਂ ਵੀ ਧਿਆਨ ਦੇ ਨਾਲ ਸੁਣ ਲਓ, ਜੀ ਕਹਿਣ ਦੇ ਵਿੱਚ ਵੀ ਸ਼ਰਮ ਆਉਂਦੀ ਆ ਤੁਹਾਨੂੰ ਕਿ ਤੁਸੀਂ ਤੇ ਸ਼ਰਮ ਹੀ ਲਾਹ ਦਿੱਤੀ ਆ ਬੇਸ਼ਰਮਾਂ ਦੇ ਤਰ੍ਹਾਂ, ਬਸ ਇੱਕ ਹੀ ਗੱਲ ਨੱਪੀ ਕਿੱਲੀ ਆ ਰਹੇ ਹੋ, ਸੁਖਪਾਲ ਰਾਣਾ ਸੁਖਪਾਲ ਰਾਣਾ, ਉਹੀ ਸਹੀ ਆ, ਬਾਕੀ ਸਾਰੇ ਗਲਤ ਆ। ਤੇ ਜਿਹੜੀਆਂ ਤੁਸੀਂ ਸ਼ਗਨ ਸਕੀਮਾਂ ਖਾਧੀਆਂ ਨਾ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ, ਉਹ ਸ਼ਗਨ ਸਕੀਮਾਂ ਦੇ ਸਬੂਤ ਆ ਸਾਡੇ ਕੋਲ ਜਿਹੜੀਆਂ ਤੂੰ ਖਾਧੀਆਂ। ਔਰ ਅਸੀਂ ਜੇ ਲੋੜ ਪੈ ਗਈ ਫਿਰ ਮੈਂ ਤੈਨੂੰ ਕਹਿ ਰਿਹਾ, ਉਹ ਸਬੂਤਾਂ ਦੇ ਨਾਲ ਪਬਲਿਕਲੀ ਲਾਈਵ ਆ ਕੇ ਤੈਨੂੰ ਨੰਗਾ ਕਰਾਂਗੇ ਔਰ ਤੁਹਾਨੂੰ ਭੱਜਣ ਲਈ ਰਾਹ ਨਹੀਂ ਲੱਭਣਾ। ਔਰ ਤੁਸੀਂ ਵਾਰ-ਵਾਰ ਬੱਚਾ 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 ਕਹਿ ਰਹੇ ਹੋ, ਮੈਂ ਤੁਹਾਡੇ ਐਦਾਂ ਵੀਡੀਓ ਨਹੀਂ ਬਣਾ ਰਿਹਾ, ਵਿਦ the evidence. Peter Bulandpuria ਸੁਣ ਲਓ, JohnKotli ਸੁਣ ਲਓ, ਜੋ ਮੈਂ ਬੋਲ ਰਿਹਾ। ਤੁਸੀਂ ਲੋਕਾਂ ਦੀਆਂ ਸ਼ਗਨ ਸਕੀਮਾਂ ਖਾਂਦੇ ਜੇ ਆ JohnKotli ਹੁਣੀ, ਔਰ ਸਾਡੇ ਨਾਲ ਸਾਨੂੰ ਸਵਾਲ ਕਰਦੇ ਆ ਇਹ। ਮੈਂ ਵਿਦ ਦਾ ਸਬੂਤ, ਵਿਦ ਦਾ ਪ੍ਰੂਫ ਖੜਾ ਆ, ਔਰ ਅਗਰ ਲੋੜ ਪਈ ਤੇ ਉਹ ਪ੍ਰੂਫ ਫਿਰ ਲਾਈਵ ਦੇ ਵਿੱਚ ਪਬਲਿਕਲੀ ਆਨਲਾਈਨ ਵੀ ਸ਼ੋਅ ਕਰਨੇ ਅਸੀਂ ਜਾਣਦੇ, ਔਰ ਐਦਾਂ ਦਾ ਨੰਗਾ ਕਰਾਂਗੇ ਨਾ ਤੁਹਾਨੂੰ ਕਿ ਆਪਣਾ ਮੂੰਹ ਦਿਖਾਉਣ ਜੋਗੇ ਨਹੀਂ ਬਚੋਗੇ। ਤੇ ਲਾਸਟ ਤੇ ਜਿਹੜੀ ਗੱਲ, ਤੁਸੀਂ ਸਾਡੇ ਸੰਤਾਂ ਦੇ ਖਿਲਾਫ ਬੋਲ ਰਹੇ ਹੋ, ਉਹਨਾਂ ਦੀ ਸ਼ਾਨ ਦੇ ਖਿਲਾਫ ਐਦਾਂ ਉੱਦਾਂ ਸ਼ਬਦਾਂ ਦਾ ਉਪਯੋਗ ਕਰ ਰਹੇ ਹੋਗੇ, ਐਦਾਂ ਕੀਤਾ ਜੀ, ਉੱਦਾਂ ਕੀਤਾ ਜੀ, ਫਲਾਨੀ ਮਿਨਿਸਟਰੀ, ਧਮਕਾਨੀ ਮਿਨਿਸਟਰੀ। ਇਹ ਯਾਦ ਰੱਖ ਲਓ, ਤੁਸੀਂ ਵੀਡੀਓ ਜਿਹੜੀ ਉਹ ਡਿਲੀਟ ਕਰ ਦਿੱਤੀ ਦਵਾ ਦਵ, ਵੀਡੀਓ ਡਿਲੀਟ ਕਰਕੇ ਤੁਸੀਂ ਕੀ ਸੋਚਿਆ ਅਸੀਂ ਬਚ ਜਾਂਗੇ? ਭੱਜਣ ਨਹੀਂ ਦੇਣਾ ਤੁਹਾਨੂੰ ਅਸੀਂ। ਉਹ ਵੀਡੀਓ ਅਸੀਂ ਪਹਿਲਾਂ ਹੀ ਸੇਵ ਕਰ ਲਈ, ਉਹਨੂੰ ਸੇਵ ਕਰਕੇ ਰੱਖ ਲਿਆ। ਉਹਦੇ ਵਿੱਚ ਜੋ ਤੁਸੀਂ ਸੰਤਾਂ ਦੀ ਸ਼ਾਨ ਦੇ ਖਿਲਾਫ ਸ਼ਬਦ ਬੋਲੇ, ਮਾਨਹਾਨੀ ਦਾ ਪਰਚਾ ਆ ਜਿਹੜਾ ਹੁਣ ਉਹ ਭੁਗਤਣ ਦੇ ਲਈ ਤਿਆਰ ਰਹਿ ਜਿਆ ਜੇ। ਇਹ ਮੈਂ ਆਨਲਾਈਨ ਤੁਹਾਨੂੰ ਇਹ ਗੱਲ ਬੋਲ ਰਿਹਾ। ਔਰ ਫਿਰ ਲਾਸਟ ਗੱਲ ਕਰਕੇ ਮੈਂ ਐਂਡ ਕਰੂੰਗਾ। ਕੀ ਕੀਤਾ ਇਹਨਾਂ, ਉਹ ਵੀਡੀਓ ਜਦੋਂ ਫੇਸਬੁੱਕ ਦੇ ਉੱਪਰ ਅਪਲੋਡ ਕਰ ਦਿੱਤੀ, ਫੇਸਬੁੱਕ ਦੇ ਉੱਪਰ ਅਵਾ ਤਵਾ ਬੋਲੀ ਗਏ, ਤੇ ਫਿਰ JohnKotli ਨੂੰ ਮੈਂ ਪਰਸਨਲੀ ਕਾਲ ਕੀਤੀ ਕਿ JohnKotli ਤਿਆਰ ਹੋ ਜਾ, ਹੁਣ ਮੈਂ ਲਾਈਵ ਆ ਰਿਹਾ ਉਹ ਸਾਰੇ ਸਬੂਤਾਂ ਦੇ ਨਾਲ, ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਨੰਗਾ ਕਰਨ ਦੇ ਲਈ।
ਤੇ ਉਦੋਂ ਦੋ ਮਿੰਟਾਂ ਦੇ ਬਾਅਦ ਹੀ ਫੇਸਬੁੱਕ ਦੇ ਉੱਪਰੋਂ ਉਹ ਵੀਡੀਓ ਚੁੱਕੀ ਗਈ, ਡਿਲੀਟ ਕਰ ਦਿੱਤੀ। ਇੰਨੀ ਛੇਤੀ ਮੂੰਹ ਕਰ ਗਏ ਤੁਸੀਂ। ਇਹ ਆ ਮਸੀਹ ਕੌਮ ਦੇ ਲੀਡਰ, ਦੇਖ ਲਓ ਸਾਰੇ ਜਣੇ। ਤੇ ਜੇ ਲੋੜ ਪੈ ਗਈ ਨਾ, ਲੋੜ ਪੈ ਗਈ ਸਾਨੂੰ, ਤੇ ਮੈਂ ਵਿਦ the proof ਬੈਠਾ ਆ, ਹਾਲੇ ਸਾਹਮਣੇ ਨਹੀਂ ਲਿਆ ਰਿਹਾ, ਪਰ ਪ੍ਰੂਫ ਮੇਰੇ ਕੋਲ ਆ। ਮੈਂ PeterBellandpuriya, JohnKotli ਇਹੋ ਜਿਹਾ ਨੰਗਾ ਕਰੂੰਗਾ ਨਾ ਪਬਲਿਕ ਦੇ ਸਾਹਮਣੇ, ਜੋ ਜੋ ਤੁਸੀਂ ਕੀਤਾ ਯਾਦ ਰੱਖੋਗੇ, ਤੁਹਾਡੀਆਂ ਪੁਸ਼ਤਾਂ ਯਾਦ ਰੱਖਣਗੀਆਂ। ਸੋ ਸਾਰਿਆਂ ਨੂੰ ਜੈ ਮਸੀਹ ਕੀ।